ਪੱਤਰਕਾਰ ਸਾਥੀਓ, ਮੈਂ ਤੁਹਾਡੇ ਸਾਹਮਣੇ ਇੱਕ ਅੱਜ ਉਹ ਜੋ ਸਾਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਅਹਿਮ ਮੈਸੇਜ ਮਿਲਿਆ ਕਾਕਾ ਸਿੰਘ ਕੋਰੜਾ ਰਾਹੀਂ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਹ ਪਬਲਿਕ ਹੋਣਾ ਚਾਹੀਦਾ, ਉਹੀ ਸਾਂਝਾ ਕਰੂੰਗਾ। ਉਹਨਾਂ ਨੇ ਕਿਹਾ ਵੀ ਕਾਕਾ ਸਿੰਘ, ਮੈਨੂੰ ਤੁਸੀਂ ਪੋਲੀਟੀਕਲ ਮੌਤ ਨਾ ਮਾਰ ਦਿਓ ਕਿਤੇ। ਪੋਲੀਟੀਕਲ ਮੌਤ ਦਾ ਭਾਵ ਇਹ ਸੀ ਵੀ ਮੈਨੂੰ ਚੁਕਾ ਤਾ ਜੇ ਮੈਨੂੰ ਤੁਹਾਡੀ ਕਿਸੇ ਕਮੀ ਕਾਰਨ ਪੁਲਿਸ ਮੈਨੂੰ, ਹਕੂਮਤ ਮੈਨੂੰ ਚੱਕਣ 'ਚ ਕਾਮਯਾਬ ਹੋ ਗਈ, ਤਾਂ ਲੋਕਾਂ ਨੇ ਇਹੀ ਕਹਿਣਾ ਵੀ ਇਹ ਇਹਨਾਂ ਨੇ ਮਿਲ ਮਿਲਾ ਕੇ ਸਾਰਾ ਇਹ ਡਰਾਮਾ ਰਚਿਆ। ਜੇ ਇਹ ਕੁਝ ਹੋ ਗਿਆ ਤਾਂ ਸਮਝ ਲਓ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਨਾ, ਮੈਨੂੰ ਹਸਪਤਾਲ 'ਚ ਜਾ ਕੇ ਡਰਿੱਪਾਂ ਲਾ ਦੇਣੀਆਂ ਨੇ। ਉਹੀ ਬਾਪੂ ਸੂਰਤ ਸਿੰਘ ਵਾਲਾ ਹਾਲ ਮੇਰਾ ਉਹਨਾਂ ਨੇ ਕਰ ਦੇਣਾ, ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਇਸ ਕਰਕੇ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਆਪਣੀ ਚੌਕਸੀ, ਆਪਣੀ ਪਹਿਰੇਦਾਰੀ, ਆਪਣੀ ਜਿਹੜੀ ਵਲੰਟੀਅਰ ਫੋਰਸ ਹੈ, ਇਹ ਤਾਇਨਾਤ ਕਰ ਦਿਓ, ਇਹੋ ਜਿਹੀ ਕੋਈ ਗੱਲ ਨਾ ਹੋ ਜੇ ਵੀ ਉਹ ਮੈਨੂੰ ਇੱਥੋਂ ਜ਼ਬਰਦਸਤੀ ਚੱਕਣ 'ਚ ਕਾਮਯਾਬ ਹੋ ਜਾਣ। ਤਾਂ ਉਹਨਾਂ ਨੂੰ ਅਸੀਂ, ਕਾਕਾ ਸਿੰਘ ਕਹਿੰਦਾ ਵੀ ਉਦੋਂ ਹੀ ਕਹਿਤਾ ਸੀਗਾ ਵੀ ਤੁਹਾਨੂੰ ਵਾਇਰਲ ਵੀ ਕਰ ਦਿਆਂਗੇ, ਪਰ ਤੁਸੀਂ ਇਹ ਫਿਕਰ ਕੱਢ ਦਿਓ। 25-26 ਦੀ ਰਾਤ ਨੂੰ ਜੋ ਕੁਝ ਹੋਇਆ, ਉਹ ਹੁਣ ਹਾਲਤ ਨਹੀਂ। ਕੋਈ ਵੀ ਤਾਕਤ ਹੈ ਜਿਹੜੀ ਦੁਨੀਆ ਦੀ, ਇਹ ਜੁਰਤ ਨਹੀਂ ਕਰੂਗੀ। ਜੇ ਉਹ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਕੱਲ੍ਹ ਵੀ ਅਸੀਂ ਕਿਹਾ ਸੀਗਾ ਵੀ ਉਹ ਐ ਨਹੀਂ ਫਿਰ ਵੀ ਪੋਲੇ ਪੈਰੀਂ ਹੋ ਜਾਊਗਾ। ਪੂਰੀ ਇੱਥੇ ਕਹਿਣ ਦਾ ਭਾਵ ਟੱਕਰ ਹੋਊਗੀ, ਦੋਨਾਂ ਧਿਰਾਂ ਦੇ ਜਿਹੜੀਆਂ ਜਾਨਾਂ ਕੈਜੁਅਲਟੀਆਂ ਹੋਣਗੀਆਂ। ਇਹ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ, ਇਹ ਤੁਸੀਂ ਬੇਫਿਕਰ ਹੋ ਜਾਓ, ਅਸੀਂ ਨਹੀਂ ਕਰਨ ਦੇਵਾਂਗੇ। ਇਹ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ ਤੇ ਸ਼ੇਅਰ ਕਰਨ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੀ, ਕਾਕਾ ਸਿੰਘ ਕੋਰੜਾ ਨੇ ਉੱਥੇ ਸਟੇਜ ਤੋਂ ਵੀ ਅਨਾਉਂਸ ਕਰਤਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੀ ਉਹਨਾਂ ਦਾ ਮੈਸੇਜ ਅੱਜ ਉਹ ਪਬਲਿਕ ਨੂੰ ਵਾਇਰਲ ਕਰਨਾ ਚਾਹੁੰਦੇ ਹਾਂ। ਧੰਨਵਾਦ। ਪੱਤਰਕਾਰ ਸਾਥੀਓ, ਮੈਂ ਤੁਹਾਡੇ ਸਾਹਮਣੇ ਇੱਕ ਅੱਜ ਉਹ ਜੋ ਸਾਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਅਹਿਮ ਮੈਸੇਜ ਮਿਲਿਆ ਕਾਕਾ ਸਿੰਘ ਕੋਰੜਾ ਰਾਹੀਂ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਹ ਪਬਲਿਕ ਹੋਣਾ ਚਾਹੀਦਾ, ਉਹੀ ਸਾਂਝਾ ਕਰੂੰਗਾ। ਉਹਨਾਂ ਨੇ ਕਿਹਾ ਵੀ ਕਾਕਾ ਸਿੰਘ, ਮੈਨੂੰ ਤੁਸੀਂ ਪੋਲੀਟੀਕਲ ਮੌਤ ਨਾ ਮਾਰ ਦਿਓ ਕਿਤੇ। ਪੋਲੀਟੀਕਲ ਮੌਤ ਦਾ ਭਾਵ ਇਹ ਸੀ ਵੀ ਮੈਨੂੰ ਚੁਕਾ ਤਾ ਜੇ ਮੈਨੂੰ ਤੁਹਾਡੀ ਕਿਸੇ ਕਮੀ ਕਾਰਨ ਪੁਲਿਸ ਮੈਨੂੰ, ਹਕੂਮਤ ਮੈਨੂੰ ਚੱਕਣ 'ਚ ਕਾਮਯਾਬ ਹੋ ਗਈ, ਤਾਂ ਲੋਕਾਂ ਨੇ ਇਹੀ ਕਹਿਣਾ ਵੀ ਇਹ ਇਹਨਾਂ ਨੇ ਮਿਲ ਮਿਲਾ ਕੇ ਸਾਰਾ ਇਹ ਡਰਾਮਾ ਰਚਿਆ। ਜੇ ਇਹ ਕੁਝ ਹੋ ਗਿਆ ਤਾਂ ਸਮਝ ਲਓ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਨਾ, ਮੈਨੂੰ ਹਸਪਤਾਲ 'ਚ ਜਾ ਕੇ ਡਰਿੱਪਾਂ ਲਾ ਦੇਣੀਆਂ ਨੇ। ਉਹੀ ਬਾਪੂ ਸੂਰਤ ਸਿੰਘ ਵਾਲਾ ਹਾਲ ਮੇਰਾ ਉਹਨਾਂ ਨੇ ਕਰ ਦੇਣਾ, ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਇਸ ਕਰਕੇ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਆਪਣੀ ਚੌਕਸੀ, ਆਪਣੀ ਪਹਿਰੇਦਾਰੀ, ਆਪਣੀ ਜਿਹੜੀ ਵਲੰਟੀਅਰ ਫੋਰਸ ਹੈ, ਇਹ ਤਾਇਨਾਤ ਕਰ ਦਿਓ, ਇਹੋ ਜਿਹੀ ਕੋਈ ਗੱਲ ਨਾ ਹੋ ਜੇ ਵੀ ਉਹ ਮੈਨੂੰ ਇੱਥੋਂ ਜ਼ਬਰਦਸਤੀ ਚੱਕਣ 'ਚ ਕਾਮਯਾਬ ਹੋ ਜਾਣ। ਤਾਂ ਉਹਨਾਂ ਨੂੰ ਅਸੀਂ, ਕਾਕਾ ਸਿੰਘ ਕਹਿੰਦਾ ਵੀ ਉਹਦੇ ਕਹਿਤਾ ਸੀਗਾ ਵੀ ਤੁਹਾਨੂੰ ਵਾਇਰਲ ਵੀ ਕਰ ਦਿਆਂਗੇ, ਪਰ ਤੁਸੀਂ ਇਹ ਫਿਕਰ ਕੱਢ ਦਿਓ। 25-26 ਦੀ ਰਾਤ ਨੂੰ ਜੋ ਕੁਝ ਹੋਇਆ, ਉਹ ਹੁਣ ਹਾਲਤ ਨਹੀਂ। ਕੋਈ ਵੀ ਤਾਕਤ ਹੈ ਜਿਹੜੀ ਦੁਨੀਆ ਦੀ, ਇਹ ਜੁਰਤ ਨਹੀਂ ਕਰੂਗੀ। ਜੇ ਉਹ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਕੱਲ੍ਹ ਵੀ ਅਸੀਂ ਕਿਹਾ ਸੀਗਾ ਵੀ ਉਹ ਐ ਨਹੀਂ ਫਿਰ ਵੀ ਪੋਲੇ ਪੈਰੀਂ ਹੋ ਜਾਊਗਾ। ਪੂਰੀ ਇੱਥੇ ਕਹਿਣ ਦਾ ਭਾਵ ਟੱਕਰ ਹੋਊਗੀ, ਦੋਨਾਂ ਧਿਰਾਂ ਦੇ ਜਿਹੜੀਆਂ ਜਾਨਾਂ ਕੈਜੂਅਲਟੀਆਂ ਹੋਣਗੀਆਂ। ਇਹ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ, ਇਹ ਤੁਸੀਂ ਬੇਫਿਕਰ ਹੋ ਜਾਓ, ਅਸੀਂ ਨਹੀਂ ਕਰਨ ਦੇਵਾਂਗੇ। ਇਹ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ ਤੇ ਸ਼ੇਅਰ ਕਰਨ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੀ, ਕਾਕਾ ਸਿੰਘ ਕੋਰੜਾ ਨੇ ਉੱਥੇ ਸਟੇਜ ਤੋਂ ਵੀ ਅਨਾਉਂਸ ਕਰਤਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਉਹਨਾਂ ਦਾ ਮੈਸੇਜ ਅੱਜ ਉਹ ਪਬਲਿਕ ਨੂੰ ਵਾਇਰਲ ਕਰਨਾ ਚਾਹੁੰਦੇ ਹਾਂ। ਧੰਨਵਾਦ।